ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਦੱਸ ਦਈਏ ਕਿ ਆਨਲਾਈਨ Lottery ਦੇ ਨਾਮ ਤੇ ਵੱਡੇ ਪੱਧਰ ਤੇ ਉੱਤੇ ਧੋਖਾਧੜੀ ਕੀਤੀ ਜਾ ਰਹੀ ਹੈ। ਕੁਝ ਅਜਿਹੇ ਲੋਕ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਹੋਰ ਦੀਆਂ ਤਸਵੀਰਾਂ ਚੋਰੀ ਕਰਕੇ, ਉਹਨਾਂ ਨੂੰ ਚੁੱਕ ਕੇ, ਆਪਣੀਆਂ ਨਵੀਆਂ ਪ੍ਰੋਫਾਈਲਾਂ ਬਣਾ ਕੇ, ਆਈਡੀਆਂ ਬਣਾ ਕੇ ਉਹਦੇ ਉੱਤੇ ਉਹਨਾਂ ਤਸਵੀਰਾਂ ਨੂੰ ਅਪਲੋਡ ਕਰ ਦਿੰਦੇ ਨੇ ਅਤੇ ਉਹਨਾਂ ਦੇ ਉੱਪਰ ਆਪਣੇ ਨੰਬਰ ਲਿਖ ਕੇ ਲੋਕਾਂ ਦੇ ਨਾਲ ਧੋਖਾਧੜੀ ਕਰ ਰਹੇ ਨੇ। ਜੇਕਰ ਤੁਹਾਡੇ ਨਾਲ ਵੀ ਅਜਿਹੀ ਧੋਖਾਧੜੀ ਹੋਈ ਹੈ ਤਾਂ ਹੁਣੇ ਸਾਈਬਰ ਕ੍ਰਾਈਮ ਦੇ ਵਿੱਚ ਫਰਾਡ ਦਰਜ ਜ਼ਰੂਰ ਕਰਾਓ। ਜੇਕਰ ਤੁਹਾਡੇ ਨਾਲ ਪੈਸਿਆਂ ਦੀ ਲੈਣ ਦੇਣ ਨੂੰ ਲੈ ਕੇ ਠੱਗੀ ਵੱਜੀ ਹੈ ਤਾਂ ਸ਼ਿਕਾਇਤ ਇਸ ਦੀ ਜ਼ਰੂਰ ਦਰਜ ਕਰਾਇਓ। ਦੱਸ ਦਈਏ ਕਿ ਇਹ ਧੋਖਾਧੜੀ ਵੱਡੇ ਪੱਧਰ ਤੇ ਹੋ ਰਹੀ ਹੈ ਅਤੇ ਸਿਰਫ ਇੱਕ ਇਲਾਕੇ ਦੀ, ਕਿਸੇ ਇੱਕ ਜ਼ਿਲ੍ਹੇ, ਸੂਬੇ ਦੀ ਗੱਲ ਨਹੀਂ ਹੈ। ਪੂਰੇ ਭਾਰਤ ਦੇ ਵਿੱਚ ਇਹ ਨੈਟਵਰਕ ਇਸ ਵਕਤ ਧੜੱਲੇ ਦੇ ਨਾਲ ਚਲਾਇਆ ਜਾ ਰਿਹਾ ਹੈ। ਇਸ ਨੈਟਵਰਕ ਦੇ ਵਿੱਚ ਦੱਸ ਦਈਏ ਕਿ ਕਈ ਅਜਿਹੇ ਲੋਕ ਸ਼ਾਮਲ ਨੇ ਜੋ ਕਿ ਵੱਡੇ ਪੱਧਰ ਦੇ ਉੱਤੇ ਠੱਗੀ ਲੋਕਾਂ ਨਾਲ ਮਾਰ ਰਹੇ ਨੇ। ਇਸ ਠੱਗੀ ਤੋਂ ਬਚਣ ਦੇ ਉਪਾਅ ਅੱਜ ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਇਸ ਠੱਗੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਆਨਲਾਈਨ Lottery ਟਿਕਟ ਨਹੀਂ ਖਰੀਦਣੀ ਹੈ। ਜੇਕਰ ਤੁਸੀਂ ਆਨਲਾਈਨ Lottery ਟਿਕਟ ਖਰੀਦਦੇ ਹੋ ਤਾਂ ਇਹ ਚਾਂਸ ਵੱਧ ਜਾਂਦੇ ਨੇ ਕਿ ਤੁਹਾਡੇ ਨਾਲ ਫਰਾਡ ਹੋ ਰਿਹਾ ਹੈ। ਆਨਲਾਈਨ ਟਿਕਟ ਜੇਕਰ ਖਰੀਦ ਰਹੇ ਹੋ ਤਾਂ ਪਹਿਲੀ ਗੱਲ ਇਹ ਸਮਝ ਲਵੋ ਕਿ ਆਨਲਾਈਨ ਟਿਕਟ ਜਦ ਵਿਕਦੀ ਹੈ ਤਾਂ ਸਰਕਾਰ ਦੁਆਰਾ ਉਸ ਨੂੰ ਨੰਬਰ ਨੂੰ WhatsApp ਦੇ ਉੱਤੇ ਭੇਜਣਾ ਮਨਾਹੀ ਲੱਗੀ ਹੋਈ ਹੈ ਅਤੇ ਜੇਕਰ ਕੋਈ ਤੁਹਾਨੂੰ ਕਹਿ ਰਿਹਾ ਹੈ ਕਿ ਆਨਲਾਈਨ ਟਿਕਟ ਸਾਡੇ ਕੋਲੋਂ ਖਰੀਦੋ ਤੇ ਇਹ ਬਿਲਕੁਲ ਫਰਾਡ ਹੋਵੇਗਾ। ਕੁਝ ਲੋਕ ਅਜਿਹੇ ਨੇ ਜੋ ਆਨਲਾਈਨ ਟਿਕਟਾਂ ਨੇ ਜੋ ਕਿ ਸਰਕਾਰ ਦੁਆਰਾ ਨਿਰਧਾਰਤ ਮੁੱਲ ਤੋਂ ਘੱਟ ਮੁੱਲ ਦੇ ਉੱਤੇ ਵੇਚ ਰਹੇ ਨੇ, ਯਾਨੀ ਕਿ ਜੇਕਰ ਕਿਸੇ ਚੀਜ਼ ਦਾ ਪ੍ਰਾਈਜ਼ ਸਰਕਾਰ ਦੇ ਵੱਲੋਂ 500 ਤੈਅ ਕੀਤਾ ਗਿਆ, ਕਿਸੇ ਬੰਪਰ ਦਾ ਇਨਾਮ ਜੇਕਰ ਵੱਧ ਵੈ ਤੇ ਉਸ ਦੇ ਨਾਲ ਹੀ ਜ਼ਿਆਦਾ ਠੱਗੀ ਹੁੰਦੀ ਹੈ। ਅਕਸਰ ਵੱਡੇ ਇਨਾਮਾਂ ਵਾਲੇ ਬੰਪਰ ਜੋ ਕਿ 500 ਮੁੱਲ ਹੁੰਦਾ ਹੈ ਜਿਨ੍ਹਾਂ ਦਾ, ਆਮ ਤੌਰ ਤੇ ਉਹਨਾਂ ਨੂੰ ਘੱਟ ਮੁੱਲ ਦੇ ਉੱਤੇ ਵੇਚਿਆ ਜਾਂਦਾ ਹੈ, ਯਾਨੀ ਕਿ 500 ਦਾ ਇੱਕ, 1000 ਦੇ ਦੋ ਹੋਣੇ ਚਾਹੀਦੇ ਨੇ, ਪਰ 900 ਦੇ ਦੋ ਵੇਚੇ ਜਾਂਦੇ ਨੇ। ਇਸੇ ਤਰੀਕੇ ਦੇ ਨਾਲ 1300 ਦੇ ਤਿੰਨ, 2700 ਦੇ ਚਾਰ, ਅਜੇ ਵੱਖ-ਵੱਖ ਅਜਿਹੇ ਮੁੱਲ ਲੋਕਾਂ ਨੂੰ ਲਲਚਾਉਣ ਦੇ ਲਈ, ਲੋਕਾਂ ਨੂੰ ਠੱਗੀ ਵੱਲ ਲੈ ਕੇ ਜਾਣ ਦੇ ਲਈ ਅਜਿਹੇ ਮੁੱਲ ਤੈਅ ਕੀਤੇ ਜਾਂਦੇ ਨੇ ਕਿ ਲੋਕ ਆਕਰਸ਼ਿਤ ਹੋ ਜਾਂਦੇ ਨੇ। ਪਰ ਅਸੀਂ ਸਰਕਾਰ ਦੁਆਰਾ ਇੱਕ ਨਿਰਧਾਰਤ ਮੁੱਲ ਹੁੰਦੇ ਨੇ ਜਿਸ ਦੇ ਉੱਤੇ ਟਿਕਟ ਵੇਚੀ ਜਾਂਦੀ ਹੈ, ਪਰ ਜੇਕਰ ਇਸ ਟਿਕਟ ਨੂੰ ਲੋਕ ਕਿਸੇ ਹੋਰ ਤਰੀਕੇ ਦੇ ਨਾਲ ਵੇਚਦੇ ਨੇ ਤਾਂ ਇਹ ਠੱਗੀ ਵੱਲ ਨੂੰ ਜੋ ਕਿ ਸਮੇਂ ਤੁਹਾਨੂੰ ਲੈ ਕੇ ਜਾ ਰਹੇ ਨੇ। ਪਰ ਇਸ ਤੋਂ ਬਚਣ ਦੇ ਉਪਾਅ ਇਹੀ ਨੇ ਕਿ ਤੁਸੀਂ ਕਦੇ ਵੀ ਕਿਸੇ ਨੂੰ ਆਨਲਾਈਨ ਪੈਸੇ ਟ੍ਰਾਂਸਫਰ ਨਹੀਂ ਕਰਨੇ। ਜੇਕਰ ਕੋਈ ਤੁਹਾਨੂੰ ਕਹਿੰਦਾ ਹੈ ਕਿ ਇਨਾਮ ਪਹਿਲਾ ਲੱਗਿਆ ਹੋਇਆ ਤੁਹਾਡਾ, ਦੂਸਰਾ ਇਨਾਮ ਲੱਗਿਆ ਤੁਹਾਡਾ, ਤੀਸਰਾ ਇਨਾਮ ਲੱਗਿਆ ਹੈ, ਤੇ ਆਨਲਾਈਨ ਪੈਸੇ ਟ੍ਰਾਂਸਫਰ ਕਰਨ ਦੀ ਜ਼ਰੂਰਤ ਤੁਹਾਨੂੰ ਬਿਲਕੁਲ ਵੀ ਨਹੀਂ ਹੈ। ਜੇਕਰ ਤੁਹਾਨੂੰ ਕੋਈ ਅਜਿਹਾ ਮੈਸੇਜ ਆਉਂਦਾ ਹੈ ਕਿ ਤੁਹਾਡਾ ਇਨਾਮ ਲੱਗਿਆ ਹੋਇਆ, ਤਾਂ ਤੁਸੀਂ ਉਸ ਮੈਸੇਜ ਦੀ ਜਾਂਚ ਕਰਨ ਦੇ ਲਈ ਕਿਸੇ ਵੀ ਅਧਿਕਾਰਤ ਜੋ Lottery ਵਿਕਰੇਤਾ ਦੇ ਨਾਲ ਸੰਪਰਕ ਜ਼ਰੂਰ ਕਰੋ। ਕੋਸ਼ਿਸ਼ ਕਰੋ ਕਿ ਤੁਸੀਂ ਉਸ ਵਿਕਰੇਤਾ ਕੋਲ ਖੁਦ ਜਾ ਕੇ ਉਸ ਸੰਬੰਧੀ ਗੱਲਬਾਤ ਕਰੋ। ਜੇਕਰ ਕੋਈ ਤੁਹਾਨੂੰ ਕਹਿੰਦਾ ਹੈ ਕਿ 10 ਲੱਖ ਦਾ ਇਨਾਮ ਹੈ, ਕਰੋੜਾਂ ਦਾ ਇਨਾਮ ਹੈ, ਤਾਂ ਇਸ ਇਨਾਮ ਨੂੰ ਕਲੇਮ ਕਰਨ ਲਈ ਤੁਸੀਂ ਜੇਕਰ ਖੁਦ ਜਾਓਗੇ ਤਾਂ ਜ਼ਿਆਦਾ ਬਿਹਤਰ ਹੋਵੇਗਾ। ਹਾਲਾਂਕਿ ਅਜਿਹਾ ਸਭ ਕੁਝ ਫਰਾਡ ਹੁੰਦਾ ਹੈ। ਇਸ ਤੋਂ ਬਚਣ ਦੇ ਕਈ ਹੋਰ ਉਪਾਅ ਨੇ, ਜਿਸ ਦੇ ਵਿੱਚ ਇਹ ਗੱਲ ਸਮਝ ਕੇ ਚੱਲਣੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਦਸਤਾਵੇਜ਼ ਕਦੇ ਕਿਸੇ ਨੂੰ ਸਾਂਝੇ ਨਹੀਂ ਕਰਨੇ। ਸੋਸ਼ਲ ਮੀਡੀਆ ਦੇ ਉੱਤੇ ਜੇਕਰ ਤੁਹਾਡੇ ਕੋਲ ਕੋਈ OTP ਮੰਗੇ ਤਾਂ ਉਸ ਨੂੰ ਬਿਲਕੁਲ ਵੀ ਨਹੀਂ ਦੇਣਾ। ਇਸ ਦੇ ਨਾਲ ਨਾਲ ਕਈ ਅਜਿਹੀਆਂ ਚੀਜ਼ਾਂ ਨੇ ਜੋ ਕਿ ਤੁਸੀਂ ਆਪਣੇ ਆਪ ਦੇ ਵਿੱਚ ਬਦਲਾਵ ਕਰਨੇ ਨੇ, ਜਿਵੇਂ ਕਿ ਆਨਲਾਈਨ Lottery ਹੈ ਜੋ ਹਮੇਸ਼ਾ ਕਿਸੇ ਚੰਗੇ ਨਾਮ ਵਾਲੇ Lottery ਵਿਕਰੇਤਾ ਦੇ ਨਾਮ ਦੇ ਉੱਤੇ ਆਪਣਾ ਨਾਮ ਲਿਖ ਕੇ, ਉੱਥੇ ਆਪਣੇ ਨੰਬਰ ਲਿਖ ਕੇ ਵੇਚੀ ਜਾਂਦੀ ਹੈ, ਉਸ ਚੱਕਰਾਂ ਦੇ ਵਿੱਚ ਨਹੀਂ ਫਸਣਾ। ਦੁਕਾਨਾਂ ਤੇ ਆ ਕੇ Lottery ਖਰੀਦਣ ਦੀ ਕੋਸ਼ਿਸ਼ ਕਰਨੀ ਹੈ। ਅਤੇ ਦੱਸ ਦਈਏ ਕਿ ਸਰਕਾਰ ਦੁਆਰਾ ਕਦੇ ਵੀ GST ਦੀ ਮੰਗ ਇਨਾਮ ਲੱਗਣ ਤੋਂ ਬਾਅਦ ਨਹੀਂ ਕੀਤੀ ਜਾਂਦੀ। ਸਰਕਾਰ ਇਨਾਮੀ ਰਾਸ਼ੀ ਦੇ ਵਿੱਚੋਂ GST ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਟੈਕਸ ਹੈ ਉਹ ਕੱਟ ਕੇ ਫਿਰ ਖਾਤੇ ਦੇ ਵਿੱਚ, ਯਾਨੀ ਕਿ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਰਕਮ ਪਾਉਂਦੀ ਹੈ। ਇਸ ਕਰਕੇ ਫਰਾਡ ਤੋਂ ਬਚ ਕੇ ਰਹਿਣ ਦੀ ਸਖਤ ਜ਼ਰੂਰਤ ਹੈ। ਜੇਕਰ ਤੁਹਾਡੇ ਨਾਲ ਫਰਾਡ ਹੁੰਦਾ ਵੈ ਤਾਂ ਜਲਦ ਤੋਂ ਜਲਦ ਇਸ ਦੀ ਕੰਪਲੇਂਟ ਦਰਜ ਜ਼ਰੂਰ ਕਰਾਓ ਅਤੇ ਲੋਕਾਂ ਨੂੰ ਇਸ ਸੰਬੰਧੀ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਜ਼ਰੂਰ ਕਰਿਓ ਤਾਂ ਕਿ ਲੋਕਾਂ ਦੀ ਨੇਕ ਕਮਾਈ ਹੈ ਉਸ ਦਾ ਬਚਾਅ ਹੋ ਸਕੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।